ਜੇਕਰ ਤੁਸੀਂ ਵਿਹਲੇ ਬੈਠਣ ਦੇ ਆਦੀ ਹੋ ਅਤੇ ਕੁਝ ਇਨਾਮ ਵੀ ਜਿੱਤਣਾ ਚਾਹੁੰਦੇ ਹੋ ਤਾਂ ਇਹ ਜਾਣਕਾਰੀ ਤੁਹਾਡੇ ਲਈ ਹੈ। ਦੱਸ ਦਈਏ ਕਿ ਕੀ ਤੁਸੀਂ ਕਦੇ ਸੁਪਨਿਆਂ ਵਿੱਚ ਗੁਆਚਣਾ ਪਸੰਦ ਕੀਤਾ ਹੈ? ਇੱਕ ਅਜਿਹਾ ਮੁਕਾਬਲਾ ਹੈ ਜੋ ਤੁਹਾਨੂੰ 90 ਮਿੰਟ ਤੱਕ ਕੁਝ ਨਾ ਕਰਨ ਦੀ ਕਲਾ ਲਈ ਇਨਾਮ ਦਿੰਦਾ ਹੈ। ਇਹ ਸਪੇਸ ਆਊਟ ਮੁਕਾਬਲਾ, ਜੋ ਸਿਓਲ, ਦੱਖਣੀ ਕੋਰੀਆ ਵਿੱਚ 2014 ਵਿੱਚ ਸ਼ੁਰੂ ਹੋਇਆ, ਹੁਣ ਦੁਨੀਆ ਭਰ ਵਿੱਚ ਫੈਲ ਚੁੱਕਿਆ ਹੈ। ਇਸ ਮੁਕਾਬਲੇ ਦਾ ਮਕਸਦ ਲੋਕਾਂ ਨੂੰ ਆਰਾਮ ਦੀ ਮਹੱਤਤਾ ਸਮਝਾਉਣਾ ਹੈ ਅਤੇ ਸਮਾਜ ਦੇ ਨਿਰੰਤਰ ਉਤਪਾਦਕਤਾ ਦੇ ਦਬਾਅ ਤੋਂ ਮੁਕਤੀ ਦਿਵਾਉਣਾ ਹੈ। ਸਪੇਸ ਆਊਟ ਮੁਕਾਬਲਾ 2014 ਵਿੱਚ ਦੱਖਣੀ ਕੋਰੀਆ ਦੇ ਕਲਾਕਾਰ ਬੁਸ਼ੀਅੰਗ ਨੇ ਸ਼ੁਰੂ ਕੀਤਾ, ਜਦੋਂ ਉਹ ਖੁਦ ਕੰਮ ਦੇ ਦਬਾਅ ਕਾਰਨ ਥਕਾਵਟ ਦਾ ਸ਼ਿਕਾਰ ਹੋਇਆ। ਉਸਨੇ ਮਹਿਸੂਸ ਕੀਤਾ ਕਿ ਸਮਾਜ ਵਿੱਚ ਹਮੇਸ਼ਾ ਵਿਅਸਤ ਰਹਿਣ ਦਾ ਦਬਾਅ ਲੋਕਾਂ ਨੂੰ ਆਰਾਮ ਦੇ ਮੌਕੇ ਤੋਂ ਵਾਂਝਾ ਕਰਦਾ ਹੈ। ਸਿਓਲ ਵਿੱਚ ਸ਼ੁਰੂ ਹੋਇਆ ਇਹ ਮੁਕਾਬਲਾ ਹੁਣ ਟੋਕੀਓ, ਹਾਂਗਕਾਂਗ, ਸ਼ੰਘਾਈ, ਰੋਟਰਡਮ, ਮੈਲਬੌਰਨ ਵਰਗੇ ਸ਼ਹਿਰਾਂ ਵਿੱਚ ਵੀ ਆਯੋਜਿਤ ਹੈ। 2024 ਵਿੱਚ ਟੋਕੀਓ ਵਿੱਚ 528 ਅਤੇ ਹਾਂਗਕਾਂਗ ਵਿੱਚ 1200 ਲੋਕਾਂ ਨੇ ਇਸ ਮੁਕਾਬਲੇ ਵਿੱਚ ਹਿੱਸਾ ਲਿਆ ਅਤੇ ਉੱਥੇ ਹੀ ਜੇਕਰ ਦੇਖਿਆ ਜਾਵੇ ਕਿ ਇਹਨਾਂ ਵਿੱਚੋਂ ਕ੍ਰਮਵਾਰ 90 ਤੋਂ 70 ਲੋਕਾਂ ਨੂੰ ਚੁਣਿਆ ਗਿਆ। ਇਸ ਮੁਕਾਬਲੇ ਦੇ ਨਿਯਮ ਸਧਾਰਨ ਪਰ ਸਖਤ ਹਨ। 90 ਮਿੰਟ ਤੱਕ ਬਿਨਾਂ ਸੌਣ, ਫੋਨ ਵਰਤਣ ਜਾਂ ਬੋਲਣ ਦੇ ਸਿਰਫ ਸ਼ਾਂਤੀ ਨਾਲ ਬੈਠਣਾ ਹੈ। ਫਿਰ ਹਰ 15 ਮਿੰਟ ਬਾਅਦ ਜੱਜ ਭਾਗੀਦਾਰਾਂ ਦੀ ਦਿਲ ਦੀ ਧੜਕਣ ਮਾਪਦੇ ਹਨ ਅਤੇ ਸਭ ਤੋਂ ਸਥਿਰ ਦਿਲ ਧੜਕਣ ਵਾਲਾ ਵਿਅਕਤੀ ਜੇਤੂ ਐਲਾਨਿਆ ਜਾਂਦਾ ਹੈ, ਤਾਂ ਉਸ ਨੂੰ ਵੱਡਾ ਇਨਾਮ ਵੀ ਦਿੱਤਾ ਜਾਂਦਾ ਹੈ।